ਦਿਵਸ ਹੈ, ਪਰ ਇਤਿਹਾਸ ਵੀ ਪੜ੍ਹ ਕੇ ਵੇਖੋ। ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖਣ ਵਾਸਤੇ ਇੱਕ ਬਰਤਨ ਗੁਰਮੁਖੋ ਗੰਦੀ ਨਾਲੀ ਦੇ ਵਿੱਚ ਸੁੱਟ ਦਿੱਤਾ ਸੀ। ਗੰਦੀ ਨਾਲੀ ਜਿੱਥੇ ਚਿੱਕੜ ਸੀ ਨਾ, ਉਹਦੇ 'ਚ ਇੱਕ ਬਰਤਨ ਸੁੱਟ ਦਿੱਤਾ, ਭਾਵੇਂ ਕੋਲਾ ਕਹਿ ਲਓ, ਗਲਾਸ ਕਹਿ ਲਓ, ਕੁਛ ਵੀ ਕਹਿ ਸਕਦੇ ਹੋ, ਬਰਤਨ ਸੁੱਟ ਦਿੱਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਾਂ ਨੂੰ ਕਿਹਾ, ਪਹਿਲਾਂ ਸ਼੍ਰੀ ਬਾਬਾ ਸ਼੍ਰੀ ਚੰਦ ਕਿਹਾ ਚੱਕ ਕੇ ਲਿਆਓ ਭਾਈ, ਚਿੱਕੜ ਦੇ ਵਿੱਚ ਬਰਤਨ ਡਿੱਗ ਪਿਆ। ਔਰ ਸੁੱਟਿਆ ਤੇ ਆਪ ਸੀ ਨਾ, ਹੁਣ ਇਹ ਵੇਖਣਾ ਸੀ ਵੀ ਕਹਿਣਾ ਕਿਹੜਾ ਮੰਨਦਾ। ਜਦੋਂ ਵੱਡੇ ਸੁਪੁੱਤਰ ਨੂੰ ਕਿਹਾ ਤੇ ਕਹਿਣ ਲੱਗੇ, ਮਹਾਰਾਜ ਚਿੱਕੜ ਵਿੱਚੋਂ ਜ਼ਰੂਰ ਕੱਢਣਾ, ਸਾਡੇ ਕੋਲ ਕੋਈ ਭਾਂਡਿਆਂ ਦਾ ਘਾਟਾ ਹੈ, ਸਾਨੂੰ ਕੀ ਲੋੜ ਹੈ ਚਿੱਕੜ ਵਿੱਚ ਪਿਆ ਕੱਢਣ ਦੀ, ਸਾਡੇ ਘਰ ਤਾਂ ਬਥੇਰੇ ਭਾਂਡੇ ਨੇ। ਪਰ ਮਹਾਰਾਜ ਕਹਿਣ ਲੱਗੇ ਨਹੀਂ, ਸਾਨੂੰ ਤਾਂ ਇਹਦੀ ਲੋੜ ਹੈ ਵੀ ਜਿਹੜਾ ਚਿੱਕੜ ਵਿੱਚ ਪਿਆ ਕੱਢ ਕੇ ਲਿਆਓ। ਨਹੀਂ ਗੁਰਮੁਖੋ, ਨਹੀਂ ਕੱਢ ਕੇ ਲਿਆਂਦਾ। ਛੋਟੇ ਸੁਪੁੱਤਰ ਨੂੰ ਕਿਹਾ, ਭਾਈ ਚਿੱਕੜ ਵਿੱਚ ਭਾਂਡਾ ਪਿਆ, ਇਹਨੂੰ ਬਰਤਨ ਪਿਆ, ਇਹਨੂੰ ਚੁੱਕ ਕੇ ਲਿਆਓ। ਮਹਾਰਾਜ ਸਾਡੇ ਘਰ ਕਿਹੜਾ ਬਰਤਨ